ਮੁਲਕ ਦੇ ਵਿੱਚ, ਦੁਨੀਆ ਦੇ ਵਿੱਚ ਔਰ ਆਪਣੇ ਪੰਜਾਬ ਦੇ ਵਿੱਚ ਵੀ ਇਸ ਵੇਲੇ ਨਸ਼ਿਆਂ ਦੀ ਜਿਹੜੀ ਕਰੋਪੀ ਆ, ਇਹ ਇੱਕ ਹਕੀਕਤ ਆ। ਇਹਦੇ ਨਾਲ ਵਾਕਈ ਡੀਲ ਕਰਨ ਦੀ ਲੋੜ ਹੈ। ਸੋ ਇਹਦੇ ਬਾਰੇ ਸਕੂਲਾਂ ਦੇ ਵਿੱਚ ਜਾਣਕਾਰੀ ਦੇਣੀ, ਇਹਦੇ ਵਿੱਚ ਕੋਈ ਹਰਜ਼ ਨਹੀਂ, ਚੰਗੀ ਗੱਲ ਹੈ ਸਕੂਲਾਂ ਦੇ ਵਿੱਚ ਜਾਨਕਾਰੀ ਦੇਣੀ। ਇਸੇ ਤਰ੍ਹਾਂ ਸੈਕਸ ਐਜੂਕੇਸ਼ਨ ਬਾਰੇ ਜਾਣਕਾਰੀ ਦੇਣੀ, ਮੈਨੂੰ ਪਤਾ ਵਾ ਬਹੁਤ ਸਾਰੇ ਲੋਕਾਂ ਨੂੰ ਇਹ ਚੰਗਾ ਨਹੀਂ ਲੱਗਦਾ, ਲੇਕਿਨ ਇਹ ਜਾਣਕਾਰੀ ਦੇਣੀ ਬਹੁਤ ਚੰਗੀ ਗੱਲ ਆ। ਲੇਕਿਨ ਇਹ ਮਸਲੇ ਇੰਨੇ ਸੈਂਸਿਟਿਵ ਹੈ, ਭਾਵੇਂ ਉਹ ਸੈਕਸ ਐਜੂਕੇਸ਼ਨ ਦਾ ਮਸਲਾ ਵਾ, ਭਾਵੇਂ ਨਸ਼ਿਆਂ ਦਾ ਮਸਲਾ ਵਾ, ਇਹ ਮਸਲੇ ਇੰਨੇ ਸੈਂਸਿਟਿਵ ਆ ਕਿ ਇਹਨਾਂ ਨੂੰ ਬਹੁਤ ਸੰਵੇਦਨਸ਼ੀਲ ਤਰੀਕੇ ਨਾਲ ਸਾਈਕੈਟ੍ਰਿਸਟ ਦੀ ਸਲਾਹ ਲੈ ਕੇ, ਸਾਈਕੋਲੋਜਿਸਟ ਦੀ ਸਲਾਹ ਲੈ ਕੇ, ਡਾਕਟਰਾਂ ਦੇ ਨਾਲ ਡਿਸਕਸ਼ਨ ਕਰਕੇ ਇਹ ਮਸਲਾ ਜਿਹੜਾ ਵਾ ਇਹ ਸਕੂਲਾਂ 'ਚ ਐਜ਼ ਅ ਸਬਜੈਕਟ ਇੰਟਰੋਡਿਊਸ ਕਰਨਾ ਚਾਹੀਦਾ ਵਾ, ਨਾ ਕਿ ਜਿਸ ਤਰੀਕੇ ਨਾਲ ਇਹ ਕੀਤਾ ਗਿਆ ਵਾ। ਜਿਹੋ ਜਿਹੇ ਸਵਾਲ ਪੁੱਛੇ ਗਏ ਨੇ, ਮੈਂ ਮੀਡੀਆ ਰਿਪੋਰਟਸ ਦੇਖ ਰਿਹਾ ਸੀ ਔਰ ਟ੍ਰਿਬਿਊਨ ਦੀ ਮੀਡੀਆ ਰਿਪੋਰਟ ਦੇ ਵਿੱਚ ਜੋ ਸਵਾਲ ਪੁੱਛੇ ਗਏ ਨੇ ਐਗਜ਼ਾਮਸ ਦੇ ਵਿੱਚ ਨੌਵੀਂ ਤੋਂ ਬਾਰ੍ਹਵੀਂ ਦੇ ਬੱਚਿਆਂ ਨੂੰ, ਮੇਰੇ ਹਿਸਾਬ ਦੇ ਨਾਲ ਬਿਲਕੁਲ ਬੇਹੂਦਾ ਵਾ ਔਰ ਉਹਨਾਂ ਨੂੰ ਉਹਨਾਂ ਦੇ ਉੱਤੇ ਮੁੜ ਵਿਚਾਰ ਕਰਨ ਦੀ ਲੋੜ ਹੈ। ਇੱਕ ਸਵਾਲ ਐਗਜ਼ਾਮ 'ਚ ਪੁੱਛਿਆ ਗਿਆ, ਜੇ ਕੋਈ ਚਿੱਟਾ ਲੈਂਦਾ ਹੈ ਤਾਂ ਉਸਦੇ ਐਡਿਕਟ, ਨਸ਼ੇੜੀ ਹੋਣ ਦੇ ਕਿੰਨੇ ਚਾਂਸਸ ਨੇ? ਬੱਚਾ ਦਾ ਕੀ ਦੱਸ ਸਕਦਾ ਇਹਦੇ ਬਾਰੇ? ਇਹਦੇ ਬਾਰੇ ਸ਼ਾਇਦ ਡਾਕਟਰ ਨੂੰ ਹੀ ਦੱਸਣਾ ਕਾਫੀ ਮੁਸ਼ਕਲ ਹੈ, ਜਾਂ ਡਾਕਟਰ ਹੀ ਦੱਸ ਸਕਦਾ ਜਾਂ ਮਾਹਰ ਹੀ ਦੱਸ ਸਕਦਾ। ਜਾਂ ਦੂਜਾ ਸਵਾਲ ਕਿ ਕੀ ਕੋਈ ਨਸ਼ੇ ਦਾ ਆਦੀ ਜਿਹਦੀ ਤਕੜੀ will power ਹੋਵੇ, ਉਹ ਨਸ਼ੇ ਨਸ਼ਾ ਛੱਡ ਸਕਦਾ ਵਾ? ਇਹ ਹੁਣ ਬੱਚਾ ਕੀ ਦੱਸੇ? ਬੱਚੇ ਨੂੰ ਤੇ ਇਹ ਦੱਸਣਾ ਚਾਹੀਦਾ ਨਾ ਕਿ ਆਪਣੀ will power ਕਿਵੇਂ ਤਕੜੀ ਕਰੋ। ਇਹ ਠੀਕ ਹੈ, ਨਸ਼ਿਆਂ ਬਾਰੇ ਜ਼ਰੂਰ ਦੱਸੋ, ਕਈ ਚੀਜ਼ਾਂ ਬਾਰੇ ਦੱਸਣ ਦੀ ਲੋੜ ਹੈ। ਜਿਵੇਂ ਸਾਡੇ ਕੁਝ ਕਾਲਰਸ ਨੇ ਕਿਹਾ ਵਾ ਕਿ ਆਪਾਂ ਸਕੂਲਾਂ ਦੇ ਵਿੱਚ ਦੱਸੀਏ ਵੀ ਸਾਡੇ ਮੁਲਕ ਦੇ, ਸਾਡੇ ਦੇਸ਼ ਦੇ, ਸਾਡੀ ਕੌਮ ਦੇ ਰੋਲ ਮਾਡਲ ਕੌਣ ਨੇ, ਕਿਹੜੇ ਚੰਗੇ ਖਿਡਾਰੀ ਆ, ਕਿਹੜੇ ਚੰਗੇ ਜਰਨੈਲ ਰਹੇ ਨੇ, ਕਿਹੜੇ ਚੰਗੇ ਸਿਆਸੀ ਲੀਡਰ ਰਹੇ ਨੇ, ਜਾਂ ਚਲੋ ਸਿਆਸੀ ਲੀਡਰ ਇੱਕ ਸੈਂਸਿਟਿਵ ਸਬਜੈਕਟ ਹੈ, ਇਹਦੇ ਬਾਰੇ ਇਹ ਵਿਵਾਦਿਕ ਸਬਜੈਕਟ ਹੈ, ਉਹਨੂੰ ਛੱਡ ਦਈਏ, ਲੇਕਿਨ ਕਿਹੜੇ ਸਾਡੇ ਚੰਗੇ ਅਫਸਰ ਰਹੇ ਨੇ, ਕਿਹੜੇ ਚੰਗੇ ਇੰਜੀਨੀਅਰ, ਡਾਕਟਰ ਰਹੇ ਨੇ ਜਿਨ੍ਹਾਂ ਨੇ ਵਾਕਈ ਨੋਬਲ ਪ੍ਰਾਈਜ਼ ਹਾਸਲ ਕੀਤੇ। ਇਸੇ ਤਰ੍ਹਾਂ ਸਪੋਰਟਸ ਦੇ ਕੀ ਫਾਇਦੇ ਨੇ, ਸਪੋਰਟਸ ਜੇ ਖੇਡੋਗੇ ਤਾਂ ਉਹਦੇ ਕਿਵੇਂ ਸਰੀਰ ਨੂੰ ਫਾਇਦਾ ਹੁੰਦਾ, ਕਿਹੜੀਆਂ ਚੀਜ਼ਾਂ ਖਾਣ ਨਾਲ ਤੁਹਾਡੀ ਸਿਹਤ ਚੰਗੀ ਬਣਦੀ ਹੈ, ਕਿਹੜੀਆਂ ਚੀਜ਼ਾਂ ਮਾੜੀਆਂ ਵਾ ਜਿਹਨਾਂ ਨਾਲ ਖਾਣ ਨਾਲ ਸਿਹਤ ਖਰਾਬ ਹੁੰਦੀ ਹੈ, ਕਿਹੜੇ ਕਿਹੜੇ ਨਸ਼ੇ ਆ ਜਿਨ੍ਹਾਂ ਨਾਲ ਸਿਹਤ ਖਰਾਬ ਹੁੰਦੀ ਹੈ, ਸ਼ਰਾਬ ਦਾ ਨਸ਼ਾ ਹੋਇਆ, ਅਫੀਮ ਦਾ ਨਸ਼ਾ ਹੋਇਆ, ਭੁੱਕੀ ਹੋਈ ਜਾਂ ਫਿਰ ਚਿੱਟਾ ਹੋਇਆ ਜਾਂ ਬਾਕੀ ਜਿਹੜੇ ਵੀ ਆਹ ਨਸ਼ੇ ਜਿਹੜੇ ਆ ਮਾੜੇ ਆ। ਸੋ ਇੱਕ ਤਰੀਕੇ ਦੇ ਨਾਲ ਲੋਕਾਂ ਨੂੰ ਸਮਝਾਉਣ ਦੀ ਲੋੜ ਆ ਔਰ ਕਿਵੇਂ ਸਮਝਾਉਣਾ ਵਾ ਇਹਦੇ ਵਾਸਤੇ ਇੱਕ ਮਾਹਰਾਂ ਦੀ ਕਮੇਟੀ ਪਹਿਲਾਂ ਬਣਨੀ ਚਾਹੀਦੀ ਆ, ਉਹ ਸੁਜੈਸਟ ਕਰਨ, ਕਾਉਂਸਲਰਸ ਦੀ ਸਲਾਹ ਲਈ ਜਾਵੇ, ਕਾਉਂਸਲਰਸ ਦੇ ਥਰੂ ਇਹ ਇਸ਼ੂ ਇੰਟਰੋਡਿਊਸ ਕੀਤਾ ਜਾਵੇ। ਆਪਣੇ ਸਕੂਲਾਂ ਦੇ ਵਿੱਚ ਕਾਉਂਸਲਰਸ ਦੀ ਬਹੁਤ ਜ਼ਰੂਰੀ ਲੋੜ ਆ।
ਜ਼ੀਰਕਪੁਰ ਦੇ ਵਿੱਚ ਇੱਕ ਸਕੂਲ ਹੈ ਜਿੱਥੇ ਮੇਰੇ ਵਾਈਫ ਐਜ਼ ਅ ਕਾਉਂਸਲਰ ਜਾਂਦੇ ਨੇ ਬੱਚਿਆਂ ਦੀ ਕਾਉਂਸਲਿੰਗ ਕਰਨ ਵਾਸਤੇ। ਸੋ ਇਹ ਸਿਸਟਮ ਜਿਹੜਾ ਵਾ, ਮੇਰੇ ਖਿਆਲ ਹੋਰ ਸਕੂਲਾਂ 'ਚ ਵੀ ਇੰਟਰੋਡਿਊਸ ਕਰਨ ਦੀ ਲੋੜ ਆ ਵੀ ਕਾਉਂਸਲਰਸ, ਜੇ ਕੋਈ ਬੱਚੇ ਨੂੰ ਦਿੱਕਤ ਆ, ਕੋਈ ਬੱਚਾ ਇਹੋ ਜਿਹੀ ਮਾੜੀ ਸੰਗਤ 'ਚ ਪੈ ਗਿਆ ਵਾ, ਗਾਲਾਂ ਕੱਢਣ ਲੱਗ ਪਿਆ ਵਾ, ਤੇ ਉਹਨੂੰ ਕਿਵੇਂ ਕਾਉਂਸਲਰ ਜਿਹੜਾ ਸਮਝਾਵੇ ਵੀ ਬੱਚੇ, ਇਹ ਨਹੀਂ ਕਰੀਦਾ, ਮਾੜੀ ਗੱਲ ਹੈ। ਜੇ ਬੱਚੇ ਦੇ ਫੈਮਿਲੀ ਦੇ ਵਿੱਚ ਟੈਨਸ਼ਨ ਹੈ, ਉਹਦੇ ਬਾਰੇ ਉਹਨੂੰ ਉਹਦੀ ਕਾਉਂਸਲਿੰਗ ਚੰਗੀ ਤਰ੍ਹਾਂ ਬੱਚੇ ਦੀ ਕਰ ਸਕੇ, ਕਿਉਂਕਿ ਟੀਚਰਸ ਨੂੰ ਇੰਨਾ ਟਾਈਮ ਨਹੀਂ ਹੁੰਦਾ, ਨਾ ਹੀ ਉਹਨਾਂ ਦੀ ਐਕਸਪਰਟੀਜ਼ ਹੈ ਕੋਈ। ਸੋ ਇਹ ਮਸਲਾ ਜਿਹੜਾ ਵਾ ਇਹ ਬਹੁਤ ਗੰਭੀਰ ਆ, ਬਾਰੇ ਦੱਸਣ ਦੀ ਜ਼ਰੂਰ ਲੋੜ ਹੈ, ਨਸ਼ਿਆਂ ਬਾਰੇ ਦੱਸਣ ਦੀ ਲੋੜ ਹੈ, ਲੇਕਿਨ ਇਸ ਤਰੀਕੇ ਨਾਲ ਦੱਸਿਆ ਜਾਵੇ ਕਿ ਉਹਨੂੰ ਜਾਣਕਾਰੀ ਮਿਲੇ, ਨਾ ਕਿ ਉਹਦੀ ਕਿਉਰਿਓਸਿਟੀ, ਉਤਸੁਕਤਾ ਵਧੇ ਵੀ ਕਰਕੇ ਵੇਖ ਲਈਏ ਇੱਕ ਵਾਰੀ, ਇਹ ਨਾ ਉਹਨੂੰ ਲੱਗੇ ਵੀ ਕਰਕੇ ਵੇਖ ਲਈਏ। ਸੋ ਮੇਰਾ ਖਿਆਲ ਆ ਕਿ ਇਹ ਇਸ਼ੂ ਜਿਹੜਾ ਵਾ ਇਹਦੇ ਤੇ ਚੰਗੀ ਤਰ੍ਹਾਂ ਵਿਚਾਰ ਕਰਕੇ, ਮੁੜ ਵਿਚਾਰ ਕਰਕੇ ਇਹਨੂੰ ਇੰਟਰੋਡਿਊਸ ਕੀਤਾ ਜਾਵੇ। ਔਰ ਅੱਜ ਇਹੋ ਜਿਹੇ ਸਵਾਲ ਪੁੱਛੇ ਜਾਂਦੇ ਆ, ਇਹ ਪਹਿਲਾਂ ਕਾਉਂਸਲਰਸ ਨੂੰ ਪੁੱਛ ਲਓ ਵੀ ਆਹ ਸਵਾਲ ਬੱਚਿਆਂ ਨੂੰ ਪੁੱਛਣੇ ਸਹੀ ਹੈ। ਸਾਈਕੈਟ੍ਰਿਸਟ ਨੂੰ, ਸਾਈਕੋਲੋਜਿਸਟ ਨੂੰ ਪੁੱਛੋ ਕਿ ਇਹੋ ਜਿਹੇ ਬੱਚਿਆਂ ਨੂੰ ਸਵਾਲ ਪੁੱਛਣੇ, ਇਸ ਕਲਾਸ ਦੇ ਬੱਚਿਆਂ ਨੂੰ ਸਵਾਲ ਪੁੱਛਣੇ ਸਹੀ ਹੈ। ਸੋ ਇਸ ਕਰਕੇ ਮੇਰੇ ਖਿਆਲ ਪੰਜਾਬ ਸਰਕਾਰ ਨੂੰ, ਹਰਜੋਤ ਬੈਂਸ ਨੂੰ ਆਊਟ ਆਫ ਦੀ ਵੇ ਜਾ ਕੇ ਇਹਨੂੰ ਡਿਫੈਂਡ ਨਹੀਂ ਕਰਨਾ ਚਾਹੀਦਾ। ਉਹ ਕਹਿਣ ਜੀ ਵੀ ਸਹੀ ਹੈ, ਕੋਸ਼ਿਸ਼ ਕੀਤੀ ਹੈ ਚੰਗੀ, ਲੇਕਿਨ ਅਸੀਂ ਅਸੀਂ ਓਪਨ ਹੈ ਇਹਦੇ ਵਿੱਚ ਤੁਹਾਡੇ ਵਿਚਾਰਾਂ ਦਾ ਵਿਚਾਰ ਲੈਣ ਤੇ, ਔਰ ਅਸੀਂ ਇਹਦੇ ਵਿੱਚ ਇੰਪਰੂਵਮੈਂਟ ਵੀ ਕਰਨ ਨੂੰ ਤਿਆਰ ਹਾਂ। ਸੋ ਇਹ ਵਾਕਈ ਚੰਗਾ ਗੱਲ ਚੰਗੀ ਗੱਲ ਹੈ ਇਹ ਜੋ ਹੋਇਆ ਵਾ, ਲੇਕਿਨ ਇਹਦੇ ਤੇ ਮੁੜ ਵਿਚਾਰ ਕਰਕੇ ਇਹਨੂੰ ਸਹੀ ਤਰੀਕੇ ਨਾਲ ਢੰਗ ਨਾਲ ਇੰਟਰੋਡਿਊਸ ਕਰਨਾ ਚਾਹੀਦਾ ਤੇ ਨਾਲ ਮੋਰਲ ਸਾਇੰਸ ਵੀ ਇੰਟਰੋਡਿਊਸ ਕਰੀਏ, ਆਈਕਨਸ ਦੇ ਉੱਤੇ ਵੀ ਸਬਜੈਕਟ ਲਈਏ, ਸਕੂਲਾਂ ਦੇ ਵਿੱਚ ਸਪੋਰਟਸ ਵੱਲ ਨੂੰ ਕਰੀਏ, ਸਪੋਰਟਸ ਫੈਸਿਲਿਟੀਜ਼ ਹੋਣ ਉੱਥੇ, ਤਾਂ ਕਿ ਬੱਚੇ ਉਸ ਪਾਸੇ ਨੂੰ ਤੁਰ ਸਕਣ।